ਸਭ ਤੋਂ ਪਹਿਲੇ ਜੈ ਮਾਤਾ ਦੀ। ਅੱਜ ਪਰਮਾਤਮਾ ਦੀ ਹਜ਼ੂਰੀ ਦੇ ਵਿੱਚ, ਜਿਹੜੇ ਕਿ ਬਾਬਾ ਦੀਪ ਸਿੰਘ ਜੀ ਦੇ ਸਾਹਮਣੇ ਮੇਰੇ ਬਹੁਤ ਹੀ ਸਤਿਕਾਰਯੋਗ ਬੱਗਾ ਜੀ, ਸਾਡੇ ਸਨੀ ਜੀ ਔਰ ਹੈਪੀ ਜੀ ਦੀ ਅਗਵਾਈ ਦੇ ਵਿੱਚ ਦੂਸਰਾ ਜਿਹੜਾ ਕਿ ਬਲੱਡ ਕੈਂਪ ਲਗਾਇਆ ਗਿਆ ਵਾ, ਔਰ ਸਮੁੱਚੀ ਸਾਰੇ ਲੁਧਿਆਣੇ ਦੀ ਜਿਹੜੀ ਵੀ ਟੀਮਾਂ ਨੇ ਸਾਡੀਆਂ ਯੂਥ ਦੀਆਂ ਔਰ ਸਾਡੇ ਸੀਨੀਅਰ ਆਗੂ ਨੇ, ਉਹ ਵੀ ਆਪਣੀ ਹਾਜ਼ਰੀ ਲਵਾ ਗਏ ਨੇ। ਔਰ ਜਿਹੜਾ ਇਹ ਮੈਸੇਜ ਸਾਡੇ ਦਾਦਾ ਜੀ ਦੀ ਯਾਦ 'ਚ, ਸਾਡੇ ਬੱਗਾ ਜੀ ਦਾਦਾ ਜੀ ਨੇ, ਸਾਡੇ ਵੀ ਦਾਦਾ ਜੀ ਨੇ, ਉਹਨਾਂ ਦੀ ਯਾਦ 'ਚ ਲਗਵਾਇਆ ਜਾਂਦਾ। ਤੇ ਸਾਰਿਆਂ ਨੂੰ ਹੀ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਜਿੰਨੇ ਵੀ ਇਹ ਉਪਰਾਲੇ ਮੇਰੇ ਭਰਾ ਕਰਦੇ ਨੇ, ਇਹ ਇੱਦਾਂ ਹੀ ਕਰਦੇ ਰਹਿਣ, ਕਿਉਂਕਿ ਇਹ ਜਿਹੜਾ ਮੈਸੇਜ ਆ ਬਲੱਡ ਕੈਂਪ ਦਾ, ਇਹ ਬਹੁਤ ਵੱਡਾ ਮੈਸੇਜ ਆ। ਕਿਸੇ ਕਿਸੇ ਬੱਚੇ ਦੇ, ਚਾਹੇ ਸਾਡੀ ਭੈਣਾਂ ਨੇ, ਚਾਹੇ ਮਾਵਾਂ ਨੇ, ਇਹ ਹਰ ਇੱਕ ਜਗ੍ਹਾ ਕੰਮ ਆਉਂਦਾ। ਤੇ ਇੱਦਾਂ ਹੀ ਜਿਹੜੇ ਕਿ ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹਨਾਂ ਨੇ ਹੁੰਮ ਹੁਮਾ ਕੇ ਔਰ ਬਹੁਤ ਵੱਡੇ ਲੈਵਲ ਤੇ ਅੱਜ ਇਹ ਮੈਸੇਜ ਲੁਧਿਆਣੇ ਸ਼ਹਿਰ ਦੇ ਵਿੱਚ ਲਾਇਆ, ਤੇ ਪਰਮਾਤਮਾ ਇਹਨਾਂ ਨੂੰ ਇੱਦਾਂ ਹੀ ਤਰੱਕੀਆਂ ਦੇਵੇ। ਇੱਦਾਂ ਹੀ ਇਹ ਜਿਹੜੇ ਬਲੱਡ ਕੈਂਪ ਨੇ, ਸੋਸ਼ਲ ਵਰਕਰ ਨੇ, ਹਰ ਇੱਕ ਤਰ੍ਹਾਂ ਦੇ ਉਪਰਾਲੇ ਕਰਦੇ ਨੇ, ਤੇ ਪਰਮਾਤਮਾ ਇੱਦਾਂ ਹੀ ਇਹਨਾਂ ਤੇ ਕਿਰਪਾ ਬਣਾਈ ਰੱਖੇ। ਬਹੁਤ ਬਹੁਤ ਸ਼ੁਕਰੀਆ, ਜੈ ਮਾਤਾ।
ਅੱਜ ਬਹੁਤ ਹੀ ਸਾਰਿਆਂ ਦੋਸਤਾਂ ਭਰਾਵਾਂ ਦੀ ਕਿਰਪਾ ਨਾਲ ਤੇ ਬੱਗਾ ਪਰਿਵਾਰ ਵੱਲੋਂ ਦਾਦਾ ਜੀ ਦੀ ਬਰਸੀ ਤੇ ਦੂਜਾ ਬਲੱਡ ਕੈਂਪ ਲਗਾਇਆ ਸਾਰੇ ਸਾਥੀਆਂ ਨੇ। ਇੱਕ ਤਾਂ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ, ਬਾਬਾ ਦੀਪ ਸਿੰਘ ਗੁਰਦੁਆਰੇ ਦੇ ਸਾਹਮਣੇ ਅਸੀਂ ਇਹ ਉਪਰਾਲਾ ਕੀਤਾ, ਜਿੱਥੇ ਸੰਗਤ ਤੇ ਦੋਸਤ ਤੇ ਯੂਥ ਸਾਰਾ ਪਹੁੰਚਿਆ। ਤੇ ਸਾਰਿਆਂ ਨੂੰ ਬੇਨਤੀ ਕਰਦੀ, ਚੰਗੇ ਕੰਮਾਂ ਲਈ ਅਸੀਂ ਹਰ ਇੱਕ ਦੇ ਨਾਲ ਆ। ਸਾਰਿਆਂ ਦੀ ਕੋਸ਼ਿਸ਼ ਇਹੀ ਆ ਵੀ ਚੰਗੇ ਕੰਮ ਕਰੀਏ ਤੇ ਸੇਵਾ ਵਾਲੇ ਕੰਮ ਕਰੀਏ।
ਸਮਾਜ ਦੇ ਵਿੱਚ ਕਿੱਦਾਂ ਦੇ ਕੰਮ ਕੀਤੇ ਦਾਦਾ ਜੀ ਨੇ?
ਦਾਦਾ ਜੀ ਦੀ ਸੋਚ ਤੇ ਇਹਨਾਂ ਨੇ ਅੱਗੋਂ ਉਹਨੂੰ ਸੋਚ ਨੂੰ ਰੱਖਦੇ ਹੋਏ ਅੱਜ ਬਲੱਡ ਕੈਂਪ ਲਾਇਆ ਵੀ ਦਾਦਾ ਦੀ ਯਾਦ ਨੂੰ ਲੈ ਕੇ ਯੂਥ ਨੂੰ ਚੰਗੇ ਕੰਮਾਂ ਲਈ, ਇਹਨਾਂ ਨੂੰ ਚੰਗੀ ਪ੍ਰੇਰਨਾ ਲਈ। ਇਹਨਾਂ ਨੇ ਸਾਡੇ ਨਾਲ ਗੱਲ ਕੀਤੀ ਵੀ ਦਾਦਾ ਜੀ ਦੀ ਬਰਸੀ ਤੇ ਬਲੱਡ ਕੈਂਪ ਲਾਣਾ ਵਾ, ਉਹਨੂੰ ਅਸੀਂ ਸਾਰੇ ਭਰਾ ਰਲ ਕੇ ਸਫਲ ਕਰਨ ਲਈ ਸਾਰੇ ਭਰਾ ਇੱਥੇ ਪਹੁੰਚੇ।
ਲੱਗਦਾ ਨਹੀਂ ਵੀ ਲੋਕੀ ਯਾਦ ਕਰ ਰਹੇ ਘਰਦਿਆਂ ਨੂੰ, ਕਈ ਵਾਰ ਭੁੱਲ ਜਾਂਦੇ ਅੱਜ ਕੱਲ੍ਹ ਦਾਦਿਆਂ ਨੂੰ ਆਪਣੇ?
ਨਹੀਂ, ਸੋ ਬਹੁਤ ਵਧੀਆ ਪਰਿਵਾਰ ਆ। ਦੇਖੋ, ਆਪਣੇ ਦਾਦਾ ਜੀ ਦੀ ਇਹਨਾਂ ਨੇ ਸਪੈਸ਼ਲ ਯਾਦ 'ਚ ਇਹ ਬਲੱਡ ਕੈਂਪ ਹੀ ਲਾਇਆ ਵੀ ਚੰਗਾ ਕੰਮ ਵੀ ਹੋ ਜਾਊਗਾ, ਪੁੰਨ ਦਾ ਕੰਮ ਵੀ ਹੋ ਜਾਊਗਾ।
ਲੋਕਾਂ ਨੂੰ ਕੀ ਮੈਸੇਜ ਦੋਗੇ?
ਚੰਗੇ ਕੰਮ ਕਰੀਏ, ਚੰਗੀ ਸੇਧ ਦਈਏ ਲੋਕਾਂ ਨੂੰ, ਇਹੀ ਯੂਥ ਨੂੰ ਇੱਕ ਮੈਸੇਜ।
ਸ਼ਾਮ ਤੱਕ ਕਿੰਨੇ ਹੋ ਜੂਗੇ?
80-90 ਦੇ ਕਰੀਬ ਹੋ ਚੁੱਕੇ ਨੇ। ਸ਼ਾਮ ਤੱਕ ਦੇਖਦੇ ਹਾਂ, ਜਿੰਨੇ ਮੈਕਸਿਮਮ ਹੋ ਸਕੇ, 300 400 ਜਿੰਨੇ ਹੋ ਸਕੇ, ਅਸੀਂ ਉਹਨਾਂ ਹੀ ਲੋਕਾਂ ਦੀ ਭਲਾਈ ਲਈ ਆ, ਜਿੰਨੇ ਵੱਧੋ ਵੱਧ ਹੋ ਗਏ ਓਨਾ ਅਸੀਂ ਕੰਮ ਕਰਾਂਗੇ।
ਬਾਈ ਆ ਜਾਓ।
ਹਾਂ।